ਕੁੜੀ ਨੂੰ ਭਾਵੁਕ ਹੁੰਦੇ ਦੇਖ ਸ਼ਗਨਾਂ ਵੇਲੇ ਉੱਚੀ ਉੱਚੀ ਰੋਣ ਲੱਗਿਆ ਵਿਆਹ ਵਾਲਾ ਮੁੰਡਾ, ਵੀਡੀਓ ਹੋ ਰਹੀ ਬਹੁਤ ਹੀ ਵਾਇਰਲ। ਦੋਸਤੋ, ਅਕਸਰ ਹੀ ਕਿਹਾ ਜਾਂਦਾ ਹੈ ਕਿ ਜੋ ਹਰ ਇੱਕ ਮੁਸੀਬਤ ਵਿੱਚ ਤੁਹਾਡੇ ਨਾਲ ਖੜੇ, ਉਹੀ ਤੁਹਾਡਾ ਸੱਚਾ ਜੀਵਨ ਸਾਥੀ ਹੁੰਦਾ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੁੰਡਾ ਕੁੜੀ ਦਾ ਵਿਆਹ ਹੋ ਰਿਹਾ ਏ ਅਤੇ ਕੁੜੀ ਵਰਮਾਲਾ ਪਾਉਣ ਤੋਂ ਪਹਿਲਾਂ ਵਰਮਾਲਾ ਹੱਥ ਵਿੱਚ ਫੜ ਕੇ ਮੱਥਾ ਟੇਕਦੀ ਹੈ ਅਤੇ ਫਿਰ ਮੁੰਡੇ ਦੇ ਗਲ ਵਿੱਚ ਪਾ ਕੇ ਭਾਵੁਕ ਹੋ ਜਾਂਦੀ ਏ। ਇਹ ਦੇਖ ਕੇ ਮੁੰਡਾ ਵੀ ਭਾਵੁਕ ਹੋ ਕੇ ਉੱਚੀ ਉੱਚੀ ਰੋਣ ਲੱਗ ਜਾਂਦਾ ਏ, ਜਿਸ ਨੂੰ ਕਿ ਉਸ ਦੀ ਮਾਂ ਚੁੱਪ ਕਰਾਉਂਦੀ ਏ। ਦਰਅਸਲ ਇਸ ਮੁੰਡਾ ਕੁੜੀ ਦੀ love marriage ਹੈ ਅਤੇ ਵਿਆਹ ਤੋਂ ਪਹਿਲਾਂ ਇਹਨਾਂ ਦੋਵਾਂ ਨੇ ਜ਼ਿੰਦਗੀ ਵਿੱਚ ਬਹੁਤ ਕੁਝ ਦੇਖਿਆ, ਚੰਗੇ ਮਾੜੇ ਦਿਨ ਕੱਟੇ, ਪਰ ਕਦੇ ਵੀ ਇਹਨਾਂ ਨੇ ਇੱਕ ਦੂਜੇ ਨੂੰ ਮਾੜੇ ਹਾਲਾਤਾਂ ਵਿੱਚ ਦੇਖ ਕੇ ਇੱਕ ਦੂਜੇ ਦਾ ਸਾਥ ਨਹੀਂ ਛੱਡਿਆ ਅਤੇ ਅਖੀਰ ਵਿੱਚ ਬਹੁਤ ਕੁਝ ਸਹਿਣ ਅਤੇ ਝੱਲਣ ਤੋਂ ਬਾਅਦ ਇਹਨਾਂ ਦੋਵਾਂ ਦਾ ਵਿਆਹ ਹੋ ਗਿਆ, ਜਿਸ ਕਰਕੇ ਵਿਆਹ ਵਾਲੇ ਦਿਨ ਇਹ ਆਪਣਾ ਪਹਿਲਾਂ ਵਾਲਾ ਸਮਾਂ ਯਾਦ ਕਰਕੇ ਭਾਵੁਕ ਹੋ ਗਏ, ਕਿਉਂਕਿ ਇਹਨਾਂ ਨੂੰ ਲੱਗਦਾ ਸੀ ਕਿ ਸ਼ਾਇਦ ਇਹ ਕਦੇ ਜ਼ਿੰਦਗੀ ਵਿੱਚ ਇਕੱਠੇ ਨਾ ਹੋ ਪਾਉਣ, ਪਰ ਕਿਸਮਤ ਨੇ ਇਹਨਾਂ ਨੂੰ ਇੱਕ ਕਰ ਹੀ ਦਿੱਤਾ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।